ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਵਿੱਚ ਆਪਾਂ ਲੈ ਕੇ ਆਏ ਹਾਂ ਤੁਹਾਡੇ ਲਈ ਕੁਝ ਹੋਰ ਸਟਿਚਸ ਜਿਹੜੇ ਬੇਸਿਕ ਨੇ, ਤੇ ਜਿਹੜੀ ਪਿਛਲੀ ਵੀਡੀਓ ਸੀਗੀ ਉਹਦੇ ਵਿੱਚ ਵੀ ਕੁਝ ਆਪਾਂ ਸਟਿਚਸ ਲੈ ਕੇ ਆਏ ਸੀ ਤੇ ਕੁਝ ਆਪਾਂ ਅੱਜ ਦੀ ਵੀਡੀਓ ਵਿੱਚ ਵੀ ਤੁਹਾਡੇ ਲਈ ਲੈ ਕੇ ਆਏ ਹਾਂ। ਆਉਣ ਵਾਲੀਆਂ ਜਿਹੜੀਆਂ ਵੀਡੀਓਜ਼ ਹੋਣਗੀਆਂ ਉਹਨਾਂ ਵਿੱਚ ਵੀ ਇਸ ਤਰ੍ਹਾਂ ਕੋਈ ਨਾ ਕੋਈ ਨਿਊ ਸਟਿਚ ਜਿਹੜਾ, ਕੋਈ ਨਾ ਕੋਈ ਡਿਜ਼ਾਈਨ, ਕੋਈ ਫਲਾਵਰ ਜਿਹੜੀ ਆਪਾਂ ਤੁਹਾਡੇ ਲਈ ਲੈ ਕੇ ਆਉਂਦੇ ਰਵਾਂਗੇ। ਤੇ ਤੁਸੀਂ ਇਹਨਾਂ ਆਉਣ ਵਾਲੀਆਂ ਵੀਡੀਓਜ਼ ਨੂੰ ਵੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਠੀਕ ਹੈ ਜੀ, ਚਲੋ ਕਰਦੇ ਹਾਂ ਸਟਾਰਟ ਅੱਜ ਦੀ ਵੀਡੀਓ। ਸਭ ਤੋਂ ਪਹਿਲਾਂ ਜੀ ਆਪਣੇ ਕੋਲ ਕ੍ਰਾਸ ਸਟਿਚ ਬਹੁਤ ਈਜ਼ੀ ਹੈ। ਦੇਖੋ ਜੀ, ਹਾਂਜੀ, ਦੇਖੋ ਜੀ, ਇੱਥੋਂ ਆਪਾਂ ਸੂਈ ਨੂੰ ਬਾਹਰ ਕੱਢਿਆ, ਇੱਥੋਂ ਆਪਾਂ ਨੀਚੇ ਲੈ ਗਏ ਤੇ ਇੱਥੋਂ ਬਿਲਕੁਲ ਪਹਿਲੇ ਧਾਗੇ ਦੇ ਨਾਲ ਹੀ ਆਪਾਂ ਜਿਹੜੀ ਸੂਈ ਆ ਉਹ ਬਾਹਰ ਕੱਢ ਦੇਣੀ ਹੈ। ਠੀਕ ਹੈ ਜੀ, ਇਸ ਤਰ੍ਹਾਂ। ਤੇ ਆਹ ਧਾਗਾ ਜਿਹੜਾ ਵਾ ਥੱਲੇ ਜਾਊਗਾ, ਆਹ ਜਿਹੜਾ ਵਾ ਇਹਦੇ ਉੱਪਰ ਆਊਗਾ, ਇਸ ਤਰੀਕੇ ਨਾਲ। ਠੀਕ ਹੈ ਜੀ, ਇਹ ਧਾਗਾ ਇੱਥੇ ਚਲਾ ਗਿਆ ਫਿਰ ਨੀਚੇ। ਫਿਰ ਆਪਾਂ ਬਿਲਕੁਲ ਇਹਦੇ ਨਾਲ ਤੋਂ ਹੀ ਫਿਰ ਚੱਕਾਂਗੇ ਸੂਈ ਨੂੰ, ਕੱਢਾਂਗੇ ਬਾਹਰ, ਇਸ ਤਰ੍ਹਾਂ ਇੱਥੇ ਚਲਾ ਗਿਆ। ਠੀਕ ਹੈ, ਇੱਥੋਂ ਫਿਰ ਆਪਾਂ ਨਾਲ ਬਿਲਕੁਲ ਨਾਲ ਉਹਦੇ ਕੱਢ ਲਾਂਗੇ। ਜ਼ਿਆਦਾ ਕੱਪੜੇ ਦੇ ਵਿੱਚ ਦੇ ਜਿਹੜਾ ਥ੍ਰੈਡ ਦੇ ਵਿੱਚ ਹੈ ਉਹ ਗੈਪ ਨਹੀਂ ਦੇਣਾ। ਠੀਕ ਹੈ ਜੀ, ਇੱਥੇ ਆ ਜਾਏਗਾ ਫਿਰ ਤੋਂ ਇਸ ਤਰ੍ਹਾਂ। ਸਾਈਜ਼ ਦੇ ਵਿੱਚ ਵੱਡਾ ਛੋਟਾ ਤੁਸੀਂ ਆਪਣੇ ਅਕੋਰਡਿੰਗ ਕਰ ਸਕਦੇ ਹੋ ਕਿ ਜਿਹਦੀ ਫੀਲਿੰਗ ਦੇ ਅਕੋਰਡਿੰਗ ਤੁਹਾਨੂੰ ਕਿਸ ਤਰ੍ਹਾਂ ਦੀ ਚੀਜ਼। ਹਾਂਜੀ, ਅੱਗੇ ਆਪਾਂ ਲੈ ਕੇ ਆਏ ਜੀ ਲੇਜ਼ੀ ਡੇਜ਼ੀ। ਇਹ ਚੇਨ ਸਟਿਚ ਵਾਂਗ ਹੁੰਦਾ ਹੈ, ਥੋੜ੍ਹਾ ਲੰਬਾ ਹੁੰਦਾ ਹੈ ਤੇ ਥੋੜ੍ਹਾ ਸੌਫਟਲੀ ਬਣਾਈਦਾ। ਦੇਖੋ, ਇੱਥੋਂ ਆਪਾਂ ਸੂਈ ਨੂੰ ਇੱਕ ਸਾਈਡ ਤੋਂ ਬਾਹਰ ਕੱਢ ਲਿਆ। ਠੀਕ ਹੈ ਜੀ, ਇੱਥੋਂ ਆਪਾਂ ਫੇਰ ਵਾਪਸ ਲਿਆ, ਬਿਲਕੁਲ ਜਿੱਥੇ ਪੱਤੀ ਬਣੀ ਹੋਈ ਹੈ ਉੱਥੋਂ ਆਪਾਂ ਇਹਨੂੰ ਉੱਪਰ ਕੱਢ ਲਿਆ। ਠੀਕ ਹੈ ਜੀ, ਇਸ ਤਰ੍ਹਾਂ। ਠੀਕ ਹੈ, ਇੱਥੋਂ ਆਪਾਂ ਸੂਈ ਨੂੰ ਬਾਹਰ ਲੈ ਗਏ, ਨੀਚੇ ਉੱਪਰ ਦੀ ਕਰਕੇ ਨੀਚੇ। ਠੀਕ ਹੈ ਜੀ, ਇਸੇ ਤਰ੍ਹਾਂ ਆਪਾਂ ਇੱਕ ਇੱਕ ਕਰਕੇ ਪੂਰਾ ਜਿਹੜਾ ਫਲਾਵਰ ਆ ਉਹ ਬਣਦਾ ਜਾਏਗਾ। ਇੱਥੋਂ ਆਪਾਂ ਸੂਈ ਨੂੰ ਬਾਹਰ ਕੱਢਿਆ। ਠੀਕ ਹੈ ਜੀ, ਚੇਨ ਸਟਿਚ ਵਾਂਗ ਇਹਨੂੰ ਇਸ ਤਰ੍ਹਾਂ ਉੱਪਰੋਂ ਦੀ ਲੈਣਾ ਪਹਿਲੇ, ਉੱਥੋਂ ਹੀ ਫਿਰ ਆਪਾਂ ਸੂਈ ਵਾਪਸ ਲਵਾਂਗੇ। ਦੇਖੋ, ਇੱਥੇ ਆਪਾਂ ਕੱਢ ਲਿਆ, ਇਹਨੂੰ ਉੱਪਰ ਦੀ ਸੂਈ ਨੂੰ ਕੱਢਣਾ, ਇਹ ਧਾਗਾ ਜਿਹੜਾ ਉਹ ਥੱਲੇ ਰਹਿ ਜਾਏਗਾ। ਇਹ ਇਸ ਤਰ੍ਹਾਂ ਬਿਲਕੁਲ ਸੌਫਟਲੀ ਜਿਹਾ, ਜ਼ਿਆਦਾ ਇਹਨੂੰ ਖਿੱਚਣਾ ਨਹੀਂ ਆ। ਤੇ ਇੱਥੋਂ ਫਿਰ ਆਪਾਂ ਸੂਈ ਜਿਹੜੀ ਆ ਉਹ ਨੀਚੇ ਲੈ ਗਏ।
ਬਹੁਤ ਸੌਫਟਲੀ ਸੌਫਟਲੀ ਬਣਦਾ ਇਸ ਤਰ੍ਹਾਂ। ਨੀਚੇ ਤੋਂ ਸੂਈ ਲੈ ਕੇ ਇੱਥੇ ਆਪਾਂ ਸੂਈ ਨੂੰ ਫਿਰ ਤੋਂ ਉੱਪਰ ਕੱਢਾਂਗੇ ਜੀ, ਠੀਕ ਹੈ। ਇਹ ਜਿਹੜਾ ਅਗਲਾ ਥ੍ਰੈਡ ਹੈ, ਇਹ ਇੱਧਰ ਦੀ ਆ ਜਾਏਗਾ, ਇਹ ਥੱਲੇ ਰਹਿ ਜਾਏਗਾ ਇੱਥੇ, ਤੇ ਸੂਈ ਜਿਹੜੀ ਹੈ ਇਹਦੇ ਉੱਪਰੋਂ ਦੀ ਆਪਾਂ ਨੀਚੇ ਲੈ ਜਾਂਗੇ ਇਸ ਤਰ੍ਹਾਂ, ਠੀਕ ਹੈ ਜੀ। ਬਹੁਤ ਸੌਖਾ ਹੈ ਜੀ, ਸਭ ਨੂੰ ਸਮਝ ਆ ਗਈ ਹੋਣੀ ਹੈ। ਕੁਛ ਕੁ ਭੈਣਾਂ ਨੂੰ ਤੇ ਆਉਂਦਾ ਵੀ ਹੋਣਾ ਪਹਿਲਾਂ, ਤੇ ਕੁਝ ਕੁ ਜਿਹੜੀਆਂ ਨਵੀਆਂ ਸਿੱਖਣ ਵਾਲੀਆਂ ਭੈਣਾਂ ਨੇ ਉਹ ਸਿੱਖ ਲੈਣ, ਉਹਨਾਂ ਨੂੰ ਸਮਝ ਲੱਗ ਜੇਗੀ, ਸੌਖਾ ਹੀ ਹੈ। ਹੁਣ ਦੇਖੋ ਜੀ, ਇਹ ਆਪਣਾ ਫਲਾਵਰ ਬਣ ਗਿਆ। ਇਹ ਤੁਹਾਨੂੰ ਥੋੜਾ ਟੇਢਾ ਮੇਢਾ ਤਾਂ ਲੱਗ ਰਿਹਾ ਕਿਉਂਕਿ ਮੈਂ ਆਪ ਡਰਾ ਕੀਤਾ ਨੀਚੇ, ਉਹ ਇਕੁਅਲ ਨਹੀਂ ਬਣੀਆਂ ਪੱਤੀਆਂ, ਠੀਕ ਹੈ ਜੀ। ਜਦੋਂ ਆਪਾਂ ਸੂਟ ਜਿਹੜਾ ਉਹ ਛਾਪ ਕੇ ਬਣਾਵਾਂਗੇ, ਉਦੋਂ ਫੁੱਲ ਜਿਹੜਾ ਕੁਝ ਹੋਰ ਹੋਏਗਾ। ਹੁਣ ਦੇਖੋ ਇਹ ਹੈ, ਆਪਾਂ ਇਹਨੂੰ ਇਸ ਤਰ੍ਹਾਂ ਪੱਤੀ ਵੀ ਬਣਾ ਤਿਆਰ ਕਰ ਸਕਦੇ ਹਾਂ ਨਾ ਇਹਦੇ ਨਾਲ। ਉਹ ਫਲਾਵਰ ਕੀਤਾ, ਇੱਥੇ ਆਪਾਂ ਇਸੇ ਚੀਜ਼ ਦੇ ਨਾਲ ਲੇਜ਼ੀ ਡੇਜ਼ੀ ਸਟਿਚ ਜਿਹੜਾ ਇਹਨੂੰ ਆਪਾਂ ਇੱਥੇ ਰੱਖਾਂਗੇ, ਠੀਕ ਹੈ। ਇਸ ਤਰ੍ਹਾਂ ਜੋੜ ਕੇ ਵੀ ਆਪਾਂ ਜਿਹੜਾ ਹੈ ਡਿਜ਼ਾਈਨ ਕਰ ਸਕਦੇ ਹਾਂ। ਇਕੁਅਲ ਰੱਖਣਾ ਚਾਹੁੰਦੇ ਹੋ ਇਕੁਅਲ ਰੱਖ ਲਓ, ਵੱਡਾ ਛੋਟਾ ਬਣਾਉਣਾ ਚਾਹੁੰਦੇ ਹੋ ਤੁਸੀਂ ਵੱਡਾ ਛੋਟਾ ਵੀ ਬਣਾ ਸਕਦੇ ਹੋ, ਠੀਕ ਹੈ। ਲਓ ਜੀ, ਇਹ ਆਪਣਾ ਬਣ ਗਿਆ ਲੇਜ਼ੀ ਡੇਜ਼ੀ ਸਟਿਚ। ਉਹੀ ਹੈ, ਬਹੁਤ ਸੌਫਟ ਵਧੀਆ ਹੈ ਜੀ, ਚੇਨ ਸਟਿਚ ਵਾਂਗ ਲੱਗਦਾ, ਬਣਦਾ ਵੀ ਉਸੇ ਤਰ੍ਹਾਂ ਹੀ ਹੈ, ਬਟ ਚੇਨ ਦਾ ਹੈ ਕਿ ਉਹਨੇ ਅੱਗੇ ਦੇ ਅੱਗੇ ਚੱਲੀ ਜਾਣਾ ਹੈ, ਆਪਾਂ ਨਵੀਂ ਪੱਤੀ ਬਣਾਉਣੀ ਹੈ, ਠੀਕ ਹੈ। ਇਸ ਤਰ੍ਹਾਂ ਇਹ ਆਪਣਾ ਬਣ ਗਿਆ ਲੇਜ਼ੀ ਡੇਜ਼ੀ ਸਟਿਚ। ਹੁਣ ਆਪਾਂ ਅੱਗੇ ਬਣਾ ਰਹੇ ਹਾਂ ਜੀ ਫ੍ਰੈਂਚ ਨੋਟ, ਠੀਕ ਹੈ। ਫ੍ਰੈਂਚ ਨੋਟ ਦੇਖੋ, ਇੱਥੋਂ ਆਪਾਂ ਧਾਗਾ ਉੱਪਰ ਲਿਆ, ਇਹਨੂੰ ਆਪਾਂ ਇਸ ਤਰ੍ਹਾਂ ਸੂਈ ਨੂੰ ਇਹਦੇ ਵਿੱਚੋਂ ਦੀ ਘੁਮਾਉਣਾ ਹੈ। ਇੱਕ ਰੋਲ ਦੇਣਾ ਚਾਹੁੰਦੇ ਹੋ ਇੱਕ ਦੇ ਲਓ, ਜਿਸ ਤਰ੍ਹਾਂ ਤੁਸੀਂ ਇੱਕ ਦਾ ਬਣਾ ਕੇ ਦੇਖੋ, ਇਹ ਸਿੰਗਲ ਬਣ ਜਾਏਗਾ। ਥੋੜਾ ਲੂਜ਼ ਰੱਖਣਾ ਧਾਗਾ, ਤੇ ਇਹ ਬਣ ਗਿਆ ਤੁਹਾਡਾ ਸਿੰਗਲ ਫ੍ਰੈਂਚ ਨੋਟ, ਠੀਕ ਹੈ। ਹੁਣ ਆਪਾਂ ਅੱਗੇ ਬਣਾ ਰਹੇ ਹਾਂ। ਤੁਸੀਂ ਜਿਸ ਤਰ੍ਹਾਂ ਆਪਾਂ ਪਹਿਲਾਂ ਆਪਾਂ ਇੱਕ ਸਿੰਗਲ ਬਣਾਇਆ, ਇਧਰੋਂ ਸੂਈ ਲੈ ਲਓ ਉੱਪਰ ਦੀ, ਦੇਖੋ ਇਧਰੋਂ ਉਹਨੂੰ ਰਾਊਂਡ ਸ਼ੇਪ 'ਚ ਕਰਨਾ, ਇੱਕ ਵਾਰੀ ਕਰ ਲਓ, ਠੀਕ ਹੈ ਜੀ, ਦੋ ਵਾਰੀ ਕਰ ਲਓ, ਇਹ ਤੁਹਾਡਾ ਡਬਲ ਨੋਟ ਹੋ ਗਿਆ, ਠੀਕ ਹੈ। ਪਹਿਲਾਂ ਆਪਾਂ ਇੱਕੋ ਵਾਰੀ ਸਰਕਲ ਕੀਤਾ ਸੀ, ਉਹ ਸਿੰਗਲ ਨੋਟ ਸੀਗਾ, ਇਹ ਦੋ ਵਾਰੀ ਕਰ ਲਿਆ, ਇਹ ਡਬਲ ਨੋਟ ਹੋ ਗਿਆ। ਦੇਖੋ ਜਿਸ ਤਰ੍ਹਾਂ ਦਾ ਤੁਸੀਂ ਛੋਟਾ ਬਣਾਉਣਾ ਹੈ ਤੇ ਸਿੰਗਲ ਕਰ ਲਓ, ਵੱਡਾ ਬਣਾਉਣਾ ਹੈ, ਥੋੜਾ ਫਲਫੀ ਕਰਨਾ ਹੈ ਤੇ ਜ਼ਿਆਦਾ ਕਰ ਲਓ। 1, 2, 3, ਠੀਕ ਹੈ। ਹੁਣ ਆਪਾਂ ਤਿੰਨ ਵਾਰੀ ਕਰ ਲਿਆ। ਇਹ ਉਹਨਾਂ ਥੋੜਾ ਜਿਹਾ ਉੱਭਰਵਾਂ ਬਣ ਜਾਏਗਾ, ਇਹ ਇਸ ਤਰ੍ਹਾਂ ਦੇਖੋ। ਠੀਕ ਹੈ ਜੀ, ਇਹ ਹੋ ਗਿਆ ਸਾਡਾ ਫ੍ਰੈਂਚ ਨੋਟ। ਇਹ ਆਪਾਂ ਹੁਣ ਤਿੰਨ ਤਿੰਨ ਵਾਰੀ ਫਿਰ ਕਰ ਰਹੇ ਹਾਂ। ਹਾਂਜੀ, ਅੱਗੇ ਆ ਗਿਆ ਆਪਣਾ ਸਾਟਿਨ ਸਟਿਚ। ਇਹ ਉਨਾ ਹੀ ਥ੍ਰੈਡ ਉੱਪਰ ਆਉਂਦਾ ਹੈ ਤੇ ਉਨਾ ਹੀ ਇਹ ਥੱਲੇ ਆਏਗਾ, ਬਿਲਕੁਲ ਬਰਾਬਰ ਦੀ ਬਰਾਬਰ ਜਿਹੜਾ ਹੈ ਇਹ ਅੱਗੇ ਚੱਲੀ ਜਾਏਗਾ। ਠੀਕ ਹੈ ਜੀ, ਇਸ ਤਰ੍ਹਾਂ ਥੋੜਾ ਤਿਰਛਾ ਹੋ ਗਿਆ, ਇਹ ਬਿਲਕੁਲ ਬਰਾਬਰ ਆਉਂਦਾ ਹੈ ਜੀ। ਇੱਦਾਂ ਉਨਾ ਹੀ ਥ੍ਰੈਡ ਉੱਪਰ ਆ ਜਾਏਗਾ, ਉਨਾ ਹੀ ਜਿਹੜਾ ਥ੍ਰੈਡ ਹੈ ਉਹ ਨੀਚੇ ਆ ਜਾਏਗਾ, ਇਸ ਤਰ੍ਹਾਂ। ਇਹ ਹੈ ਜੀ ਸਾਟਿਨ ਸਟਿਚ। ਠੀਕ ਹੈ ਜੀ, ਸਮਝ ਲੱਗ ਗਈ? ਬਹੁਤ ਸੌਖਾ ਹੈ ਜੀ ਸਟਿਚ। ਇਸ ਤਰ੍ਹਾਂ ਥੋੜਾ ਜਿਹਾ ਆਪਾਂ ਇਹਨੂੰ ਉੱਪਰ ਦੀ ਕੱਢਣਾ, ਸੌਫਟਲੀ ਰੱਖਣਾ ਉੱਤੇ, ਜ਼ਿਆਦਾ ਕੱਸ ਕੇ ਧਾਗਾ ਥੱਲੇ ਨਹੀਂ ਲੈ ਕੇ ਜਾਣਾ। ਤੇ ਇਸ ਤਰ੍ਹਾਂ ਆਉਣਾ ਇਹਨੇ ਬਰਾਬਰ ਹੀ ਹੈ। ਇਹ ਇਸ ਤਰ੍ਹਾਂ ਉਨਾ ਉੱਪਰ ਉਨਾ ਹੀ ਥੱਲੇ। ਬਸ ਇੱਕ ਬੰਨੇ ਸੂਈ ਆਪਾਂ ਬਾਹਰ ਕੱਢ ਲੈਣੀ ਹੈ, ਠੀਕ ਹੈ ਜੀ, ਤੇ ਦੂਜੇ ਪਾਸਿਓਂ ਸੂਈ ਜਿਹੜੀ ਆਪਾਂ ਉਹ ਥੱਲੇ ਲੈ ਜਾਣੀ, ਠੀਕ ਹੈ। ਇਸ ਤਰ੍ਹਾਂ ਉੱਪਰ ਆ ਗਿਆ, ਫਿਰ ਇਧਰੋਂ ਸੂਈ ਜਿਹੜੀ ਆ ਉਹ ਥੱਲੇ ਚਲੀ ਜਾਏਗੀ। ਉੱਪਰ ਸੂਈ ਤੇ ਫਿਰ ਸੂਈ ਥੱਲੇ। ਠੀਕ ਹੈ ਜੀ, ਇਹ ਹੈ ਜੀ ਸਾਟਿਨ ਸਟਿਚ। ਬਿਲਕੁਲ ਸੌਫਟ, ਜਿਸ ਤਰ੍ਹਾਂ ਉੱਪਰ ਬਣ ਰਿਹਾ ਇਸ ਤਰ੍ਹਾਂ ਹੀ ਨੀਚੇ ਬਣ ਰਿਹਾ। ਲਓ, ਇਹਨੂੰ ਸੂਈ ਨੂੰ ਤੁਸੀਂ ਇਸ ਤਰ੍ਹਾਂ ਕਰ ਸਕਦੇ ਹੋ, ਹੋਰ ਸੌਫਟਲੀ ਬਣ ਜਾਏਗਾ। ਜਿਹੜਾ ਕੋਈ ਥ੍ਰੈਡ ਉੱਪਰ ਨੀਚੇ ਹੁੰਦਾ ਉਹ ਇਸ ਤਰ੍ਹਾਂ ਇਕੁਅਲ ਹੋ ਜਾਂਦਾ।
ਹਾਂਜੀ, ਅੱਗੇ ਆਪਾਂ ਕਰ ਰਹੇ ਹਾਂ ਜੀ ਪਿਸਟਲ ਸਟਿਚ। ਇਹ ਹੈ ਤੇ ਬਿਲਕੁਲ ਫ੍ਰੈਂਚ ਨੋਟ ਵਰਗਾ ਹੀ ਹੈ। ਇੱਥੇ ਹੈ ਕਿ ਆਪਾਂ ਇੱਥੇ ਨੋਟ ਜਿਹੜੀ ਹੈ ਬਿਲਕੁਲ ਉਸੇ ਜਗ੍ਹਾ ਤੇ ਬਣਾਉਂਦੇ ਹਾਂ, ਪਰ ਜਿਹੜਾ ਪਿਸਟਲ ਹੈ ਇਹਦੇ ਵਿੱਚ ਆਪਾਂ ਇੱਥੋਂ ਥ੍ਰੈਡ ਨੂੰ ਚੱਕ ਕੇ ਨੋਟ ਦੂਜੀ ਜਗ੍ਹਾ ਤੇ ਬਣਾਉਂਦੇ ਹਾਂ। ਠੀਕ ਹੈ, ਇਹ ਵੇਖੋ, ਉਸੇ ਤਰ੍ਹਾਂ ਹੀ ਬਣਾਉਣਾ, ਬਿਲਕੁਲ ਸੇਮ ਚੀਜ਼ ਹੀ ਆ। ਲਓ ਜੀ, ਇੱਧਰੋਂ ਵਲ ਮਾਰ ਲਓ ਚਾਹੇ ਉੱਧਰੋਂ ਮਾਰ ਲਓ, ਕੋਈ ਫਰਕ ਨਹੀਂ। ਦੋ ਮਾਰਨਾ ਚਾਹੁੰਦੇ ਹੋ ਦੋ ਵਾਰੀ ਮਾਰ ਲਓ, ਥੋੜ੍ਹਾ ਫਲਫੀ ਬਣਾਉਣਾ ਤੇ ਤਿੰਨ ਵਾਰੀ ਕਰ ਲਓ, ਜਾਂ ਸਿੰਗਲ ਬਣਾਉਣਾ ਤੇ ਇੱਕ ਵਾਰੀ ਕਰ ਲਓ। ਠੀਕ ਹੈ, ਇਸ ਤਰ੍ਹਾਂ ਇਹ ਹੋ ਗਿਆ ਪਿਸਟਲ ਸਟਿਚ। ਥੋੜ੍ਹਾ ਲੌਂਗ ਹੈ, ਇਸ ਕਰਕੇ ਇਹਦਾ ਨਾਂ ਪਿਸਟਲ ਹੈ। ਲਓ ਜੀ, ਇਸ ਤਰ੍ਹਾਂ ਬਣਦਾ ਹੈ। ਠੀਕ ਹੈ, ਇੱਕ ਵਾਰੀ ਫੇਰ ਕਰਦੇ ਹਾਂ ਜੀ। ਇੱਥੋਂ ਸੂਈ ਆਪਾਂ ਬਾਹਰ ਕੱਢਣੀ ਹੈ। ਠੀਕ ਹੈ, ਦੇਖੋ ਥ੍ਰੈਡ ਨੂੰ ਤੁਸੀਂ ਚਾਹੇ ਇੱਕ ਵਾਰੀ ਕਰ ਲਓ, ਦੋ ਵਾਰੀ ਕਰ ਲਓ, ਚਾਹੇ ਤੁਸੀਂ ਤਿੰਨ ਵਾਰੀ ਕਰ ਲਓ। ਠੀਕ ਹੈ, ਇਹ ਅਲੱਗ-ਅਲੱਗ ਹੀ ਬਣ ਜਾਏਗਾ ਸਾਰਾ ਕੁਛ ਇਸ ਤਰ੍ਹਾਂ। ਠੀਕ ਹੈ, ਦੇਖੋ ਜੇ ਥੋੜ੍ਹਾ ਚੇਂਜ ਕਰਨਾ ਹੈ, ਅਲੱਗ ਕਰਨਾ ਹੈ, ਸਿੰਗਲ ਵਾਰੀ ਕਰ ਲਓ, ਉਹ ਥੋੜ੍ਹਾ ਬਰੀਕ ਲੱਗੇਗਾ, ਅਲੱਗ ਲੱਗੇਗਾ। ਡਬਲ ਵਾਰੀ ਕਰ ਲਓ, ਥੋੜ੍ਹਾ ਫਲਫੀ ਹੋ ਜਾਏਗਾ, ਥੋੜ੍ਹਾ ਹੋਰ ਅਲੱਗ ਹੋ ਜਾਏਗਾ। ਤਿੰਨ ਵਾਰੀ ਕਰਨਾ ਹੈ ਜੀ, ਤਿੰਨ ਵਾਰੀ ਕਰ ਸਕਦੇ ਹੋ। ਠੀਕ ਹੈ, ਦੇਖੋ ਇਸ ਤਰ੍ਹਾਂ ਹੈ, ਬਿਲਕੁਲ ਨੋਟ ਹੀ ਹੈ ਤੇ ਥ੍ਰੈਡ ਨੂੰ ਖਿੱਚ ਕੇ ਨੋਟ ਬਣਾਉਣੀ ਹੈ, ਇਸ ਕਰਕੇ ਇਹਨੂੰ ਪਿਸਟਲ ਸਟਿਚ ਕਹਿੰਦੇ ਜੀ। ਠੀਕ ਹੈ ਜੀ, ਇਸ ਤਰ੍ਹਾਂ ਇਹ ਹੁਣ ਆਪਾਂ ਐਂਡ 'ਤੇ ਜਿਹੜਾ ਵਾ ਸਿੰਗਲ ਨੋਟ ਲਾ ਦਾਂਗੇ, ਫਰੈਂਚ ਨੋਟ। ਇਸ ਤਰ੍ਹਾਂ ਦੋ ਵਾਰੀ ਆਪਾਂ ਰੋਲ ਕਰਕੇ ਸੈਂਟਰ 'ਚ ਆਪਾਂ ਇਹਨੂੰ ਕੱਢਤਾ, ਜਿਹੜਾ ਫਲਾਵਰ ਹੈ ਆਪਣਾ ਇੱਥੇ ਤਿਆਰ ਹੋ ਜਾਏਗਾ। ਇਹ ਲਓ ਜੀ, ਠੀਕ ਹੈ, ਇਹ ਬਣ ਗਿਆ ਆਪਣੇ ਪਿਸਟਲ ਸਟਿਚ।
ਉਮੀਦ ਹੈ ਜੀ ਆਪ ਨੂੰ ਅੱਜ ਦੀ ਵੀਡੀਓ ਬਹੁਤ ਵਧੀਆ ਲੱਗੀ ਹੋਵੇਗੀ। ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦੇਣਾ ਤੇ ਸ਼ੇਅਰ ਜ਼ਰੂਰ ਕਰ ਦੇਣਾ ਜੀ। ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ ਕੁਝ ਨਵੇਂ ਸਟਿਚ ਲੈ ਕੇ। ਧੰਨਵਾਦ ਜੀ।